ਪਾਠ 12ਵਾਂ, ਸ਼ਕਤੀ ਦਾ ਭੰਡਾਰ-ਬਿਜਲੀ। ਉਦੇਸ਼: ਬਿਜਲੀ ਦੀ ਸੋਚ ਵਿਚਾਰ ਕੇ ਸੁਚੱਜੇ ਢੰਗ ਨਾਲ ਵਰਤੋਂ ਕਰਨੀ, ਤਾਂ ਜੋ ਇਹ ਬਿਜਲੀ ਦੇਸ਼ ਦੀ ਤਰੱਕੀ ਦਾ ਰਾਹ ਬਣ ਸਕੇ। ਬਿਜਲੀ ਦੀ ਬਚਤ ਹੈ ਕਰਨੀ, ਇਹ ਸਾਰੇ ਉਪਕਰਨਾਂ ਦੀ ਜਨਨੀ। ਹਰ ਪਾਸਾ ਰੁਸ਼ਨਾਉਂਦੀ ਹੈ, ਖੁਸ਼ੀਆਂ ਘਰ ਲੈ ਆਉਂਦੀ ਹੈ। ਬਿਜਲੀ ਜੇ ਬੇਕਾਰ ਹੈ ਚਲਦੀ, ਵਾਧੂ ਬਿੱਲ ਦਾ ਖਰਚਾ ਮਲਦੀ। ਕਰੋ ਨਾ ਬਿਜਲੀ ਦੀ ਬਰਬਾਦੀ, ਨਹੀਂ ਤਾਂ ਹਨੇਰੇ ਵਿੱਚ ਰਹੇਗੀ ਆਬਾਦੀ। ਹਰ ਇੱਕ ਯੰਤਰ ਇਹ ਚਲਾਵੇ, ਦੇਸ ਨੂੰ ਤਰੱਕੀ ਦੀ ਰਾਹ ਲੈ ਆਵੇ। ਜੇ ਇਹ ਨਾ ਹੋਵੇ ਤਾਂ ਕੀ ਹੋਵੇ? ਚੌਂ ਪਾਸੇ ਘੁੱਪ ਹਨੇਰਾ ਹੋਵੇ। ਰਾਤ ਨੂੰ ਵੀ ਇਹ ਦਿਨ ਬਣਾਉਂਦੀ, ਘਰ ਵਿੱਚ ਚਾਨਣ ਹੈ ਲੈ ਆਉਂਦੀ। ਜਿੰਨੀ ਬਿਜਲੀ ਦੀ ਸ਼ਕਤੀ ਸਾਡੇ ਕੋਲ, ਅਮੀਰੀ ਓਨੀ ਸਾਡੇ ਕੋਲ। ਜੇ ਇਹ ਸ਼ਕਤੀ ਥੋੜ੍ਹੀ ਹੋਵੇ, ਤਰੱਕੀ ਵੀ ਬਸ ਬਹਿ ਕੇ ਰੋਵੇ। ਜੇ ਇਹ ਵਰਤੀਏ ਸੰਜਮ ਨਾਲ, ਕਰ ਦਿੰਦੀ ਇਹ ਮਾਲਾ ਮਾਲ। ਬੱਚਿਓ, ਤੁਸੀਂ ਇਹ ਅਹਿਦ ਕਰ ਲਓ, ਫਾਲਤੂ ਦੀਆਂ ਬੱਤੀਆਂ ਬੰਦ ਕਰ ਦਿਓ। ਜੇ ਇਹ ਆਦਤ ਅਪਣਾਓਗੇ, ਦੇਸ਼ ਪ੍ਰਤੀ ਆਪਣਾ ਫਰਜ਼ ਨਿਭਾਓਗੇ। ਕੀ ਸਿੱਖਿਆ? ਬਿਜਲੀ ਦੀ ਬੇਲੋੜੀ ਵਰਤੋਂ ਨਾ ਕਰਨਾ, ਬਿਜਲੀ ਬਚਾ ਕੇ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਣਾ।